ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਰਾਜੇ ਨੂੰ ਉਹਦੇ ਵਜ਼ੀਰ ਨੇ ਕਿਤੇ ਅਚਨਚੇਤ ਇਹ ਬੋਲ ਦਿੱਤਾ ਕਿ ਇਹ ਦੁਨੀਆ ਦੇ ਵਿੱਚ ਬਹੁਤੇ ਅੰਨ੍ਹੇ ਨੇ। ਰਾਜਾ ਕਹਿੰਦਾ ਕਹਿੰਦਾ ਮੈਨੂੰ ਇਦਾਂ ਪਤਾ ਕਿੱਦਾਂ ਲੱਗੂ ਵੀ ਅੰਨ੍ਹੇ ਕੌਣ ਕੌਣ ਨੇ? ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਆਪਾਂ ਸਵੇਰੇ ਦਿਨ ਚੜ੍ਹਦੇ ਸਾਰ ਦਰਵਾਜ਼ੇ ਤੇ ਬੈਠਾਂਗੇ। ਤੇ ਤੁਹਾਨੂੰ ਪਤਾ ਹੈ ਪਿਛਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਸੀ ਉਹ ਸਣ ਕੱਢਦੇ ਹੁੰਦੇ ਸੀ, ਰੱਸੇ, ਲਾਸ਼ਾਂ, ਯਾਨੀ ਕਿ ਕਹਿ ਲਈਏ ਮੰਜੇ ਬੁਣਨ ਵਾਸਤੇ ਬਾਣ ਵਗੈਰਾ ਵੀ ਉਹ ਸਣ ਦਾ ਤਿਆਰ ਕੀਤਾ ਜਾਂਦਾ ਸੀ। ਤੇ ਇੱਕ ਗੁੱਟੀ ਉਹਨਾਂ ਨੇ ਸਣ ਦੀ, ਕੀ ਕਹਿੰਦੇ ਹੁੰਦੇ ਉਹਨੂੰ ਭੁੱਲ ਗਏ ਹੁਣ, ਤੇ ਉਹ ਲੈ ਕੇ ਰੱਖ ਲਈ, ਕੱਢੀ ਜਾਂਦੇ ਆ। ਇੱਕ ਆਇਆ ਕੋਲੇ, ਕਹਿੰਦਾ ਰਾਜਾ ਸਾਹਿਬ ਨਮਸਕਾਰ, ਕੀ ਕਰਦੇ ਹੋ? ਇਹ ਆਦਤ ਪਈ ਹੋਈ ਹੈ ਸਾਨੂੰ ਪੁੱਛਣ ਦੀ ਵੀ ਕੀ ਕਰਦੇ ਹੋ। ਵਜ਼ੀਰ ਕਹਿੰਦਾ ਜੀ ਲਿਖੋ, ਇੱਕ ਅੰਨ੍ਹਾ। ਦੂਜਾ ਆ ਗਿਆ, ਰਾਜਾ ਜੀ ਨਮਸਕਾਰ, ਕੀ ਕਰਦੇ ਹੋ? ਵਜ਼ੀਰ ਕਹਿੰਦਾ ਲਿਖੋ, ਦੂਜਾ ਅੰਨ੍ਹਾ। ਰਾਜਾ ਕਹਿੰਦਾ ਵਾਕਈ ਸਹੀ ਗੱਲ ਹੈ, ਤਾਂ ਦੁਨੀਆ ਦੇ ਵਿੱਚ ਅੰਨ੍ਹੇ ਬਹੁਤ ਨੇ ਵੀ ਅਸੀਂ ਸਰੇਆਮ ਛਣ ਕੱਢ ਰਹੇ ਹਾਂ ਰੱਸੇ ਵੱਟਣ ਵਾਸਤੇ, ਪਰ ਇਹ ਪੁੱਛ ਰਹੇ ਨੇ। ਚਲੋ ਇਹ ਕੋਈ ਮੇਰੀ ਨਵੀਂ ਗੱਲ ਨਹੀਂ ਹੈ, ਉਦਾਹਰਨਾਂ ਨੇ, ਪਹਿਲਾਂ ਵੀ ਬਹੁਤ ਤੁਸੀਂ ਉਦਾਹਰਨਾਂ ਸੁਣੀਆਂ ਹੋਣਗੀਆਂ। ਪੰਜਾਬ ਦੇ ਮੁੱਖ ਮੰਤਰੀ ਬਰਨਾਲੇ ਆਉਂਦੇ ਆ ਤੇ ਉਹ ਸਟੇਜ ਤੇ ਇੱਕ ਤੰਜ ਕੱਸਦੇ ਆ, ਕਹਿੰਦੇ ਨਾਮ ਰਤਨ ਸਿੰਘ ਹੈ ਤੇ ਕੰਮ ਰਤਨਾਂ ਵਾਲੇ ਹੈ ਨਹੀਂ। ਸਿਆਣਾ ਵੀਰ ਹੈ, ਪੱਤਰਕਾਰ ਹੈ, ਗੁਰਸਿੱਖ ਹੈ, ਵਧੀਆ ਪੱਗ ਬੰਨ੍ਹਦਾ ਹੈ ਔਰ ਪੰਜਾਬੀ ਠੇਠ ਬੋਲਦਾ ਹੈ, ਸਵਾਲ ਵਧੀਆ ਹੁੰਦੇ। ਮੈਂ ਗੱਲ ਪੱਤਰਕਾਰੀ ਦਾ ਮਿਆਰ ਕੀ ਹੁੰਦਾ ਉੱਥੇ ਗੱਲ ਕਰਨੀ ਹੈ। ਜਿਸ ਪੱਤਰਕਾਰ ਨੂੰ ਇਹ ਨਾ ਪਤਾ ਹੋਵੇ ਵੀ ਜੁੱਤੀ ਮੈਨੂੰ ਪੈਰ ਵਿੱਚ ਪਾਉਣ ਵਾਸਤੇ ਕਿਹਾ ਜਾਂ ਜੁੱਤੀ ਮੇਰੇ ਸਿਰ 'ਚ ਮਾਰੀ ਹੈ, ਤੇ ਉਹਦੀ ਪੱਤਰਕਾਰੀ ਕਿੰਨੀ ਕੁ ਵਧੀਆ ਹੋਊ। ਤੇ ਪੋਸਟਾਂ ਪਾ ਪਾ ਕੇ ਨਾ ਇਹ ਟ੍ਰੈਂਡ ਬਣਾਤਾ ਕਿ ਰਤਨ ਧਾਲੀਵਾਲ ਨੇ ਤੀਰ ਟਿਕਾਣੇ ਤੇ ਲਾਇਆ ਤੇ ਭਗਵੰਤ ਮਾਨ ਦੀਆਂ ਚੀਕਾਂ ਪੈ ਗਈਆਂ।
ਉਹਨੇ ਜੁੱਤੀ ਮਾਰੀ ਹੈ ਸਿਰ 'ਚ, ਨਾਲ ਇਹ ਵੀ ਕਿਹਾ ਵੀ ਕੰਮ ਰਤਨਾਂ ਵਾਲੇ ਹੈ ਨਹੀਂ, ਨਾਮ ਰਤਨ ਹੈ। ਹੁਣ ਕੀ ਕਹੀਏ ਇਹਨਾਂ ਲੋਕਾਂ ਨੂੰ? ਸਾਡੇ ਪੰਜਾਬ ਦੇ ਵਿੱਚ ਇਹ ਤਾਂ ਪੱਤਰਕਾਰ ਨੇ, ਹੋਰ ਬਹੁਤੇ ਸਿਆਣੇ ਲੋਕ ਹੈ ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਜੁੱਤੀ ਸਾਨੂੰ ਅਗਲਾ ਪੈਰ 'ਚ ਪਾਉਣ ਵਾਸਤੇ ਕਹਿ ਰਿਹਾ ਜਾਂ ਸਾਡੇ ਜੁੱਤੀ ਸਿਰ 'ਚ ਮਾਰ ਰਿਹਾ, ਇਹ ਪਤਾ ਨਹੀਂ ਲੱਗ ਰਿਹਾ। ਅੱਛਾ, ਜਦੋਂ ਨਾ ਇਹਨਾਂ ਦੀ ਪੱਤਰਕਾਰੀ ਦੇ ਮਿਆਰ ਦੀ ਤੁਸੀਂ ਗੱਲ ਕਰੋਗੇ ਵੀ ਕਿੱਥੇ ਕੁ ਤੱਕ ਇਹ ਬੰਦੇ ਪਹੁੰਚਦੇ ਨੇ, ਕਿੰਨਾ ਕੁ ਇਹ ਪਿੱਛੇ ਮੁੜ ਜਾਂਦੇ ਨੇ ਔਰ ਇਹਨਾਂ ਦੇ ਸਵਾਲ ਕਿੱਥੋਂ ਤੱਕ ਸਹੀ ਹੁੰਦੇ ਨੇ, ਤੁਸੀਂ ਧਿਆਨ ਦੇ ਨਾਲ ਸੁਣੋ। ਇਹ ਉਹੀ ਰਤਨ ਧਾਲੀਵਾਲ ਹੈ ਜਦੋਂ ਲੱਖੇ ਸਿਧਾਣੇ ਦੇ ਘਰ ਗਿਆ ਸੀ, ਸ਼ਾਇਦ ਭਗਵੰਤ ਮਾਨ ਦੀ ਰੈਲੀ ਹੋਣੀ ਸੀ ਲੁਧਿਆਣੇ ਦੇ ਵਿੱਚ, ਸ਼ਾਇਦ ਉਦੋਂ ਦੀ ਗੱਲ ਹੈ, ਜਦੋਂ ਉਹਨੇ ਕੁਰਸੀਆਂ ਲਾਈਆਂ ਸੀ ਵੀ ਮੇਰੇ ਨਾਲ ਆ ਕੇ ਡਿਬੇਟ ਕਰੋ, ਆ ਬਾਦਲ ਦੀ ਹੈ, ਬੀਜੇਪੀ ਦੀ ਹੈ, ਆ ਕਾਂਗਰਸੀਆਂ ਦੀ ਹੈ, ਉਦੋਂ ਗਏ ਨਹੀਂ ਸੀ। ਤੇ ਉਦੋਂ ਧਾਲੀਵਾਲ ਲੱਖੇ ਦੇ ਘਰ ਪਹੁੰਚਿਆ। ਲੱਖੇ ਨੇ ਕਹਿੰਦੇ ਕੁੱਟਮਾਰ ਕੀਤੀ, ਕੈਮਰੇ ਤੋੜਤੇ, ਐਨਕ ਵੀ ਤੋੜਤੀ ਸੀ, ਤੇ ਇਹ ਖਬਰ ਲੱਗੀ ਹੋਈ ਹੈ। ਅੱਛਾ, ਚਲੋ ਇਹ ਹੁੰਦਾ ਰਹਿੰਦਾ, ਜਦੋਂ ਤੁਸੀਂ ਗੈਂਗਸਟਰਾਂ ਦੇ ਨਾਲ ਸੰਬੰਧ ਰੱਖੋਗੇ, ਗੈਂਗਸਟਰ ਕਿਸੇ ਨੂੰ ਖੰਡ ਤਾਂ ਪਾਉਣ ਨਹੀਂ ਲੱਗੇ, ਜਿੱਦਾਂ ਦਾ ਉਹਨਾਂ ਦਾ ਸੁਭਾਅ ਹੁੰਦਾ ਫਿਰ ਉਹਨਾਂ ਨੇ ਉਦਾਂ ਦਾ ਹੀ ਰਵੱਈਆ ਤੁਹਾਡੇ ਨਾਲ ਅਪਣਾਉਣਾ ਹੁੰਦਾ। ਹੁਣ ਇਹ ਕੁਝ ਕੁ ਪੱਤਰਕਾਰ ਨੇ, ਚਲੋ ਰਤਨ ਦਾ ਤਾਂ ਮੈਂ ਨਾਂ ਲੈਤਾ, ਕੋਈ ਗੱਲ ਨਹੀਂ, ਪੱਤਰਕਾਰੀ ਵਧੀਆ ਵੈਸੇ ਉਹਦੀ, ਮੈਂ ਮਾੜਾ ਨਹੀਂ ਕਹਿੰਦਾ, ਮੈਂ ਕਿਸੇ ਵੀ ਪੱਤਰਕਾਰ ਨੂੰ ਮਾੜਾ ਨਹੀਂ ਕਹਿੰਦਾ, ਪਰ ਤੁਸੀਂ ਕਦੇ ਕਾਂਗਰਸੀਆਂ ਨੂੰ ਜਿਨ੍ਹਾਂ ਨੇ ਗੁਟਕਾ ਸਾਹਿਬ ਲਾ ਕੇ ਲੈ ਕੇ ਕਸਮਾਂ ਪਾਈਆਂ ਕਿ ਬੇਅਦਬੀ ਦੇ ਮੁੱਦੇ ਤੇ ਗੱਲ ਕਰਾਂਗੇ, ਨਸ਼ੇ ਖਤਮ ਕਰ ਦਿਆਂਗੇ, ਕਦੇ ਉਹਨਾਂ ਨੂੰ ਸਵਾਲ ਕੀਤਾ? ਕਦੇ ਨਹੀਂ ਕੀਤਾ। ਬਾਦਲਾਂ ਨੇ ਪੂਰੀ ਕੌਮ ਦਾ ਬੇੜਾ ਗਰਕ ਕਰਤਾ, ਬੇਅਦਬੀਆਂ ਕਰਾਈਆਂ, ਸ਼੍ਰੋਮਣੀ ਕਮੇਟੀ ਤੇ ਕਬਜ਼ੇ ਨੇ, ਉਹਨਾਂ ਨੂੰ ਕਦੇ ਸਵਾਲ ਕੀਤੇ ਨੇ? ਕਦੇ ਨਹੀਂ ਕਰਨੇ ਇਹਨਾਂ ਤੇ ਨਾ ਹੀ ਇਹ ਕਰਨ। ਮੈਂ ਹੋਰ ਨਹੀਂ ਬਹੁਤੀ ਗੱਲ ਕਹਿਣੀ, ਜਿਹੜੇ ਫੇਸਬੁੱਕਾਂ ਤੇ ਪੋਸਟਾਂ ਪਾਉਂਦੇ ਨੇ ਨਾ ਕਿ ਰਤਨ ਧਾਲੀਵਾਲ ਨੇ ਤੀਰ ਟਿਕਾਣੇ ਤੇ ਲਾਇਆ, ਭਗਵੰਤ ਮਾਨ ਦੀਆਂ ਚੀਕਾਂ ਪੈ ਗਈਆਂ, ਇਹ ਪਤਾ ਕੌਣ ਨੇ? ਇਹ ਫੀਲਿੰਗਾਂ ਲੈ ਰਹੇ ਨੇ। ਅਗਲੇ ਨੇ ਤਾਂ ਸਿਰ 'ਚ ਜੁੱਤੀ ਮਾਰੀ ਹੈ ਔਰ ਇਹਨਾਂ ਨੂੰ ਫੀਲਿੰਗਾਂ ਇਹ ਆ ਰਹੀਆਂ ਵੀ ਸਾਨੂੰ ਪਤਾ ਨਹੀਂ ਪੰਥ ਰਤਨ ਅਵਾਰਡ ਦੇਤਾ। ਆਪਣੇ ਆਪ ਨੂੰ ਰਤਨ ਧਾਲੀਵਾਲ ਗੁਰਚਰਨ ਸਿੰਘ ਟੌਹੜਾ ਸਮਝੀ ਜਾਂਦਾ ਵੀ ਸ਼ਾਇਦ ਮੈਨੂੰ ਅਕਾਲ ਤਖਤ ਤੋਂ ਪੰਥ ਰਤਨ ਜਾਂ ਫਖਰੇ ਕੌਮ ਅਵਾਰਡ ਦੇ ਕੇ ਨਵਾਜਿਆ, ਸ਼ਾਇਦ ਇਦਾਂ ਫੀਲਿੰਗਾਂ ਨੇ। ਹੁਣ ਇਹਨੂੰ ਸਮਝਾਵੇ ਕੌਣ?
ਭਰਾਵੋ, ਜਿਨ੍ਹਾਂ ਦੇ ਪਿੱਛੇ ਤੁਸੀਂ ਮੈਕ ਚੱਕੀ ਫਿਰਦੇ ਹੋ, ਉਹ ਦੁਬਾਰਾ ਪੰਜਾਬ ਦੀ ਸੱਤਾ ਵਿੱਚ ਆ ਜਾਣਗੇ, ਇਹ ਤਾਂ ਕੋਈ ਸੋਚ ਵੀ ਨਹੀਂ ਸਕਦਾ। ਕਿਹੜੇ ਭੁਲੇਖੇ ਵਿੱਚ ਤੁਰੇ ਫਿਰਦੇ ਹਾਂ ਅਸੀਂ? ਔਰ ਜਿਨ੍ਹਾਂ ਦੇ ਥੱਲੋਂ ਕੁਰਸੀ ਖਿਸਕੀ ਹੈ, ਉਹ ਅਕਾਲੀ ਤੇ ਕਾਂਗਰਸੀ ਨੇ। ਤੁਹਾਨੂੰ ਪਤਾ ਲੱਗਿਆ ਨਹੀਂ ਵੀ ਕੁਰਸੀ ਕਿਉਂ ਖਿਸਕੀ ਹੈ ਉਹਨਾਂ ਦੇ ਥੱਲੋਂ? ਹਲੇ ਸਮਝ ਨਹੀਂ ਆਈ ਸਾਨੂੰ। ਹਾਲੇ ਤੁਹਾਨੂੰ ਸਮਝਾਉਣ ਵਾਸਤੇ ਕੋਈ ਨਵੇਂ ਸਕੂਲ ਬਣਾਈਏ, ਨਵੀਂ ਯੂਨੀਵਰਸਿਟੀ ਬਣਾਈਏ ਤੁਹਾਨੂੰ ਕੋਈ, ਵੀ ਤੁਹਾਨੂੰ ਉੱਥੇ ਪੜ੍ਹਾਇਆ ਜਾਵੇ, ਫਿਰ ਤੁਹਾਨੂੰ ਸਮਝ ਆਵੇ ਵੀ ਕਾਂਗਰਸੀਆਂ ਤੇ ਬਾਦਲੀਆਂ ਕੋਲੋਂ ਕੁਰਸੀ ਕਿਉਂ ਗਈ ਹੈ ਸੱਤਾ ਦੀ। ਦੱਸ ਦਿਓ, ਕੋਈ ਸਕੂਲ ਇਹੋ ਜਿਹਾ ਬਣਾ ਦਿੰਦੇ ਹਾਂ, ਤੁਹਾਨੂੰ ਸਮਝ ਲੱਗ ਜੂ। ਮੈਂ ਜਿਹੜੀ ਗੱਲ ਨਾ ਅੱਜ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਇਹ ਇਕੱਲੇ ਰਤਨ ਦੀ ਗੱਲ ਨਹੀਂ ਮੈਂ ਕਰਦਾ। ਰਤਨ ਭਾਈ ਸਾਹਿਬ, ਤੁਸੀਂ ਗੁਰਸਿੱਖ ਹੋ, ਤੁਹਾਡਾ ਮਹਾਂਦਰਾ, ਤੁਹਾਡਾ ਚਿਹਰਾ ਇੱਕ ਫਬਦ ਹੈ, ਸਰਦਾਰ ਹੋ, ਕੋਈ ਗੱਲ ਨਹੀਂ, ਕਦੇ ਬੈਠ ਕੇ ਗੱਲ ਵੀ ਕਰ ਲਵਾਂਗੇ। ਔਰ ਤੁਹਾਨੂੰ ਜੇ ਨਹੀਂ ਪਤਾ ਬਾਦਲਾਂ ਦੀਆਂ ਕਰਤੂਤਾਂ ਬਾਰੇ, ਕਾਂਗਰਸ ਦੀਆਂ ਕਰਤੂਤਾਂ ਬਾਰੇ, ਉਹ ਦੱਸ ਦਿਆਂਗੇ। ਔਰ ਜੇ ਤੁਹਾਨੂੰ ਕੋਈ ਡਰ ਹੋਇਆ ਵੀ ਅਸੀਂ ਬੋਲ ਨਹੀਂ ਸਕਦੇ, ਅਗਵਾਈ ਮੈਂ ਦੇ ਦੂੰ, ਡਰੋ ਨਾ। ਭਗਵੰਤ ਮਾਨ ਨੂੰ ਤਾਂ ਚਾਰ ਸਾਲ ਹਲੇ ਪੂਰੇ ਹੋਏ ਨਹੀਂ, ਤਕਰੀਬਨ ਤਕਰੀਬਨ ਬਹੁਤ ਵੱਡੇ ਮਾਰਜਨ ਦੇ ਨਾਲ ਲੋਕਾਂ ਨੇ ਜਿਤਾਇਆ। ਜਿਹੜੇ ਖੂਹ ਅਕਾਲੀਆਂ ਤੇ ਕਾਂਗਰਸੀਆਂ ਨੇ ਪੱਟੇ ਹੋਏ ਨੇ ਨਾ, ਉਹਨੂੰ ਭਰਦਿਆਂ ਭਰਦਿਆਂ ਟਾਈਮ ਲੱਗੂ ਹਲੇ। ਅੱਛਾ, ਇਹ ਗੱਲਾਂ ਪਤਾ ਕੀ ਕਰਦੇ ਹੁੰਦੇ ਆ? ਦੇਖੋ ਜੀ, ਟੈਂਟ ਦਿੱਲੀ ਤੋਂ ਆਇਆ, ਟੈਂਟ ਲਾਉਣ ਵਾਲੇ ਦਿੱਲੀ ਤੋਂ ਆਏ, ਇਦਾਂ ਗੱਲਾਂ ਕਰਦੇ ਆ। ਵੀ ਹੁਣ ਤੁਹਾਨੂੰ ਅਗਲਾ ਫੋਨ ਕਰੇ, ਭਗਵੰਤ ਮਾਨ ਦਾ ਪੀਏ ਕਹੇ ਵੀ ਰਤਨ ਆ ਚੱਕ ਦੋ ਕਰੋੜ ਰੁਪਈਆ, ਤੈਂ ਪ੍ਰਬੰਧ ਕਰਨਾ, ਫਲਾਣੇ ਥਾਂ ਰੈਲੀ ਲੱਗ ਹੋਣੀ ਹੈ, ਟੈਂਟ ਵੀ ਤੂੰ ਲਾਉਣਾ ਹੈ, ਹਲਵਾਈ ਵੀ ਤੂੰ ਕਰਨੇ ਆ, ਰੋਟੀਆਂ ਵੀ ਤੂੰ ਪਕਾਉਣੀਆਂ ਨੇ, ਔਰ ਮੀਡੀਆ ਦੇ ਵਿੱਚ ਜਿਹੜੀ ਕਵਰੇਜ ਆ ਉਹ ਵੀ ਤੂੰ ਕਰਨੀ ਹੈ, ਵੀ ਤੁਹਾਨੂੰ ਫੋਨ ਆਵੇ ਅਗਲਾ। ਇਹ ਚਾਹੁੰਦੇ ਪਤਾ ਕੀ ਇਹ ਤਿੰਨ ਚਾਰ ਜਣੇ, ਇੱਕ ਤਾਂ ਭਾਨਾ ਹੋਇਆ, ਲੱਖਾ ਹੋਇਆ, ਇਹ ਰਤਨ ਹੋਇਆ, ਦੋ ਚਾਰ ਹੋਰ ਨੇ। ਇਹ ਚਾਹੁੰਦੇ ਆ ਵੀ ਜਿਹੜਾ ਸਤੌਜ ਵਾਲਾ ਮਾਨ ਹੈ ਨਾ, ਵੀ ਉਹ ਸਾਨੂੰ ਤੁਰਨ ਤੋਂ ਪਹਿਲਾਂ ਫੋਨ ਕਰੇ ਵੀ ਮੈਂ ਆ ਰਿਹਾ, ਤੁਸੀਂ ਪ੍ਰਬੰਧ ਕਰੋ। ਅਗਲਾ ਤੁਹਾਨੂੰ ਫੋਨ ਕਿਉਂ ਕਰੂ ਬਈ?
ਜਿਨ੍ਹਾਂ ਨੇ ਤੁਹਾਨੂੰ ਫੋਨ ਕਰਨਾ ਹੈ, ਉਹ ਬਾਦਲ ਕੇ ਤੇ ਕਾਂਗਰਸੀ ਨੇ, ਉਹਨਾਂ ਦੀ ਵੇਟ ਕਰ ਲਓ। ਜ਼ੋਰ ਲਾਓ ਨਾ ਵੀ ਅਸੀਂ ਅਕਾਲੀ ਲੈ ਕੇ ਆਉਣੇ ਆ ਜਾਂ ਕਾਂਗਰਸੀ ਲੈ ਕੇ ਆਉਣੇ ਆ, ਇਹ ਜ਼ੋਰ ਲਾ ਲਓ। ਗਰਾਊਂਡ ਲੈਵਲ ਤੇ ਸਰਵੇ ਕਰਾ ਕੇ ਦੇਖ ਲਓ ਵੀ ਕਿਹਦਾ ਪਲੜਾ ਭਾਰੀ ਹੈ, ਕਿਹਦਾ ਹੌਲਾ ਹੈ, ਇਹ ਦੇਖ ਲਓ। ਚਲੋ ਤੁਸੀਂ ਭਗਵੰਤ ਮਾਨ ਦੀ ਗੱਲ ਛੱਡੋ, ਤਾਂ ਮੁੱਖ ਮੰਤਰੀ ਨੇ ਪੰਜਾਬ ਦੇ, ਮੈਂ ਕੀ ਆ? ਮੇਰੀ ਕੋਈ ਔਕਾਤ ਹੈ? ਤੁਸੀਂ ਮੈਨੂੰ ਗਾਲਾਂ ਹੀ ਕੱਢਦੇ ਹੋ। ਵੈਸੇ ਤੁਸੀਂ ਤਾਂ ਨਾਮ ਹੀ ਨਹੀਂ ਲੈਂਦੇ, ਤੁਹਾਨੂੰ ਪਤਾ ਹੈ। ਤੁਸੀਂ ਕਿਤੇ ਮੇਰੇ ਨਾਲ ਹੀ ਬੈਠ ਜਾਓ, ਡਿਬੇਟ ਕਰ ਲੈਂਦੇ ਆਪਾਂ। ਤੁਸੀਂ ਭਗਵੰਤ ਮਾਨ ਦੇ ਖਿਲਾਫ ਸ਼ਿਕਾਇਤਾਂ ਕਰ ਕਰਕੇ ਢੇਰ ਲਾ ਦਿਓ, ਸਵਾਲ ਕਰ ਦਿਓ, ਮੈਂ ਅਕਾਲੀਆਂ ਤੇ ਕਾਂਗਰਸੀਆਂ ਦੇ ਕਰ ਦੂੰਗਾ, ਤੇ ਮੌਕੇ ਤੇ ਜਵਾਬ ਦੇ ਦਿਓ। ਫਿਰ ਦੇਖਾਂਗੇ ਵੀ ਗਲਤੀਆਂ ਵਾਲਾ ਜਿਹੜਾ ਪਲੜਾ ਹੈਗਾ ਤੱਕੜੀ ਦਾ, ਉਹ ਕਿਹਦਾ ਭਾਰੀ ਹੈ, ਫਿਰ ਨਿਰਣਾ ਕਰ ਲਵਾਂਗੇ। ਬਾਈ ਜੀ, ਸਾਨੂੰ ਪ੍ਰੋਬਲਮ ਇਹ ਨਹੀਂ ਹੈਗੀ ਵੀ ਭਗਵੰਤ ਮਾਨ ਤੁਸੀਂ ਕਿਉਂ ਕਹਿੰਦੇ ਹੋ। ਅਸੀਂ ਭਗਵੰਤ ਮਾਨ ਤੋਂ ਕੁਝ ਨਹੀਂ ਲੈਣਾ ਤੇ ਨਾ ਸਾਨੂੰ ਲੋੜ ਹੈ। ਮੈਂ ਜਦੋਂ ਵੀ ਗੱਲ ਕੀਤੀ ਹੈ, ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਹੈ। ਮੈਂ ਸਭ ਨੂੰ ਚੈਲੰਜ ਕੀਤਾ ਹੈ, ਭਾਵੇਂ ਅਕਾਲੀ ਹੋਣ, ਕਾਂਗਰਸੀ ਹੋਣ, ਝਾੜੂ ਵਾਲੇ ਹੋਣ, ਬੀਜੇਪੀ ਵਾਲੇ ਹੋਣ, ਜਿਹੜਾ ਪੰਜਾਬ ਦੀ ਗੱਲ ਕਰੂ ਉਹਦੀ ਗੱਲ ਆਪਾਂ ਕਰਾਂਗੇ। ਪਰ ਜਦੋਂ ਤੁਸੀਂ ਪੱਤਰਕਾਰ ਬਣ ਕੇ ਸਵਾਲ ਕਰਦੇ ਹੋ ਨਾ, ਉਦੋਂ ਝੁਕਦੇ ਪਾਲੜੇ ਵੱਲ, ਜਾਣੀ ਕਿ ਜਿਨ੍ਹਾਂ ਨੇ ਬੁਰਕੀ ਪਾਈ ਹੁੰਦੀ ਹੈ ਉਹਨਾਂ ਦੇ ਪਾਲੜੇ ਵਿੱਚ ਬਹਿ ਕੇ ਨਾ ਗੱਲ ਕਰਿਆ ਕਰੋ, ਤੋਲਿਆ ਕਰੋ ਪੂਰਾ। ਜਿਹੜਾ ਗਲਤ ਹੈ ਉਹਨੂੰ ਗਲਤ ਕਿਹਾ ਕਰੋ। ਤੇ ਇਹ ਪੰਥ ਰਤਨ ਜਿਹੜੇ ਅਵਾਰਡ ਨੇ ਨਾ, ਇਹ ਐਦਾਂ ਨਹੀਂ ਮਿਲਦੇ। ਬਾਦਲਾਂ ਨੂੰ ਪਹਿਲਾਂ ਦਏ ਗਏ ਜਥੇਦਾਰ, ਬਾਅਦ ਦੇ ਵਿੱਚ ਕਹਿੰਦੇ ਵਾਪਸ ਲੈਣੇ ਆ। ਕੀ ਕਰੋਗੇ ਤੁਸੀਂ? ਭਗਵੰਤ ਮਾਨ ਨੇ ਤੈਨੂੰ ਪੰਥ ਰਤਨ ਅਵਾਰਡ ਨਹੀਂ ਦਿੱਤਾ। ਵੀਰ ਮੇਰਿਆ, ਗੁੱਸਾ ਨਾ ਕਰੀਂ, ਸਿਰ ਵਿੱਚ ਜੁੱਤੀ ਮਾਰੀ ਹੈ। ਪੰਥ ਰਤਨ ਅਵਾਰਡ ਹਰੇਕ ਬੰਦੇ ਨੂੰ ਨਹੀਂ ਮਿਲਦਾ। ਤੇਰਾ ਕੱਲਾ ਨਾਮ ਰਤਨ ਹੈ, ਉਹ ਰੱਖ ਲਿਆ, ਕੱਲ੍ਹ ਨੂੰ ਬਦਲ ਕੇ ਕੋਈ ਹੋਰ ਰੱਖ ਲਈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।